ਕਿਹੜਾ ਏਰੀਆ ਆ, ਕਿਹੜਾ ਪੁਲ ਸੀ, ਮੈਂ ਫੇਰ ਭੁੱਲ ਗਿਆ।
ਇਹ ਮੇਨ ਵੈਨਕੂਵਰ ਦਾ ਪੁਲ ਹੀ ਆ ਗਿਆ।
ਆ ਗਿਆ। ਇਹ ਸਮੁੰਦਰ ਚ ਆ ਪਹਿਲਾਂ ਲੱਗੇ।
ਆਹ ਸਮੁੰਦਰ ਆ ਗਿਆ।
ਇਹ ਤਾਂ ਨੇੜੇ ਹੀ ਆ, ਪਰ ਪਤਾ ਕਿ ਦੂਰ ਹੋਣਗੇ। ਦੂਰ ਬਹੁਤ।
ਐਵੇਂ ਲੱਗਦਾ ਤੈਨੂੰ ਨੇੜੇ।
ਉਹ ਤਾਂ ਬਹੁਤ ਦੂਰ ਆ।
ਆਹ ਸਮੁੰਦਰ ਆ ਗਿਆ ਜੀ ਨਾ।
ਇਹ ਸਮੁੰਦਰ।
ਆਹ ਪੁਲ ਇਹ ਜੇ ਬਹੁਤ ਆਈ ਹੈ ਨਾ।
ਲੈ ਵੀ ਸੱਜਣੋ, ਇਧਰਲੇ ਪਾਸੇ ਨਜ਼ਾਰਾ ਆਹ ਦੇਖੋ ਤੁਸੀਂ, ਤੇ ਆਹ ਦੇਖੋ ਇਧਰਲਾ ਨਜ਼ਾਰਾ। ਲੈ ਵੀ ਨਾਜਰਾ, ਆਹ ਦੇਖ ਨਜ਼ਾਰੇ, ਆਏ ਹਾਏ, ਇਹ ਖਿੱਚਾ। ਆਹ ਦੇਖ ਮੇਰਾ ਯਾਰ ਇੱਥੇ ਸਾਡਾ ਪੁਰਾਣਾ, ਇਹ ਦਲਰਾਜ ਜਾਜੀ ਆ ਮਿੱਤਰੋ। ਤੇ ਇਹ ਵੇਖ ਲਾ ਵੀ ਸਾਨੂੰ ਕਿਵੇਂ ਮਾਲਕ ਨੇ ਮਿਲਾਇਆ ਇੱਥੋਂ ਬੱਲੂਆਣੇ। ਮੈਂ ਆਪਾਂ ਬੱਲੂਆਣੇ ਦਾ ਮੋਹ ਹੀ ਮੇਰਾ ਪਹਿਲੇ ਦਿਨੋਂ ਹੀ, ਤੇ ਇਹਨਾਂ ਨੇ ਓਨਾ ਹੀ ਮੋਹ ਕੀਤਾ ਮੇਰੇ ਨਾਲ ਜਦੋਂ ਦਾ ਮੈਂ ਆਇਆ। ਅੱਜ ਬਾਈ ਦਾ ਟਾਈਮ ਮਿਲਿਆ, ਪਹਿਲਾਂ ਚਲੋ ਕੰਮ ਧੰਦੇ 'ਚ ਬਿਜੀ ਹੁੰਦੇ ਆ ਸਾਰੇ ਹੀ, ਤੇ ਇਹਨਾਂ ਨੇ ਵੀ ਫਿਰ ਅੱਜ ਟਾਈਮ ਆਨੇ ਵੀ ਅੱਜ ਆ ਗਿਆ ਮਿੱਤਰਾ, ਅੱਜ ਲੈ ਚੱਲ ਜਿੱਥੇ ਮਰਜੀ ਹੈ। ਤੇਰੇ ਮੂਹਰੇ ਥਾਣ ਸੁੱਟਿਆ ਤੇ ਭਾਵੇਂ ਚੱਕ ਕੇ ਆਂਦੇ ਸੁੱਖ ਸੰਦ ਭਾਵੇਂ ਲਹਿੰਗਾ, ਉਹ ਗੱਲ ਹੋ ਗਈ। ਤੇ ਅੱਜ ਫਿਰ ਆ ਅਸੀਂ ਹੁਣ ਅੱਜ ਵੇਖਾਂਗੇ ਥਾਣ ਦਾ ਕੀ ਬਣਾਉਣਾ, ਤੇ ਸਾਰਾ ਕੁਝ ਹੀ ਬਣਾਵਾਂਗੇ ਇਹਦੇ 'ਚ ਜੋ ਜੋ ਬਣਿਆ। ਵੇਖੋ ਪਹਾੜ ਦੇ ਉੱਤੇ, ਟੀਸੀ ਦੇ ਉੱਤੇ ਵਸਿਆ ਜਿਹੜਾ ਆ ਸ਼ਹਿਰ ਆ। ਤੇ ਵੈਨਕੂਵਰ ਜਾ ਰਹੇ ਆ ਜੀ ਅਸੀਂ। ਵੈਨਕੂਵਰ ਬਰਨਬੇ ਆ, ਹਾਂ ਬਰਨਬੇ ਆ। ਆਹ ਵੇਖੋ ਉਧਰੋਂ ਉਹ ਆਈ ਜਾਂਦੀਆਂ ਤੇ ਇਧਰੋਂ ਆ ਜਾਈ ਜਾਂਦੀਆਂ, ਤੇ ਬਰਨਬੇ ਇਧਰੋਂ ਹੈਗਾ ਜੀ।
ਆਪਣਾ ਵਧੀਆ ਲੱਗਦਾ ਸੀ ਪੰਜਾਬ।
ਉਹ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਧਰ ਹੁਣ ਤੁਹਾਨੂੰ ਦਿਖਾਉਣੇ ਆ, ਉਹ ਮੇਰਾ ਯਾਰ ਉੱਧਰ ਬੈਠਾ ਕੌਣ ਆ ਭਲਾ, ਪਛਾਣੋ ਵੀ ਦਿਉਣ ਵਾਲਿਓ ਤੇ ਬੱਲੂਆਣੇ ਵਾਲਿਓ। ਹੈ ਇਹ ਵੀਰਵਾਲਾ ਤੇ ਅਕਬਰ, ਸਮਝ ਲੈ ਹੁਣ ਭੂਮਿਕਾ ਅਸੀਂ ਨਿਭਾਵਾਂਗੇ ਅਕਬਰ ਵਾਲੀ, ਤੇ ਵੀਰਵਾਲਾ ਇਹ। ਤੇ ਇਹ ਵੀਰਵਾਲਾ ਤਾਂ ਬਾਹਲੇ ਆਂਦੇ ਡੂੰਘੇ ਬੰਦੇ ਹੁੰਦੇ ਆ, ਤੇ ਇਹ ਵੀ ਡੂੰਘਾ ਬੰਦਾ ਸਾਡਾ ਦਿਉਣ ਵਾਲਾ। ਤੇ ਆਏ ਬਾਬੇ ਨੇ ਮੇਲ ਮਿਲਾਇਆ। ਤੇ ਇੱਧਰ ਸਾਡੇ ਜਾਜੀ ਵਰਗੇ ਮਿੱਤਰ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਮੇਰੇ ਕੋਲੇ ਫੋਟੋ ਸਟੂਡੀਓ ਤੇ ਆ ਕੇ ਬਹਿ ਜਾਂਦੇ ਹੁੰਦੇ ਸੀ, ਸਾਰਾ ਦਿਨ ਆਈਂ ਖੜਾ ਹੁੰਦੇ, ਤੇ ਮੈਂ ਤਾਂ ਭੁੱਲ ਗਿਆ ਸੀ, ਇਹਨਾਂ ਦੇ ਯਾਦ ਸੀ। ਤੇ ਅੱਜ ਉਹੀ ਯਾਰੀ ਫਿਰ ਇਹ ਪੁਗਾਉਣ ਆਏ ਆ। ਤੇ ਨਾਲ ਇਹਨਾਂ ਦਾ ਹੁਣ ਬੇਟਾ ਵੀ ਦਿਖਾਉਣਾ ਤੁਹਾਨੂੰ। ਇਹ ਆ ਤਰਨ ਸਾਡਾ ਬੈਠਾ, ਕੀ ਨਾਂ ਤਰਨਪ੍ਰੀਤ ਆ ਕਿ ਦੀਪ? ਤਰਨਵੀਰ ਸਿੰਘ ਬੈਠਾ। ਇਹ ਬੜਾ ਲਾਇਕ ਪੁੱਤ ਆ ਇਹ ਜੇ ਪੁੱਤ ਸਾਰਿਆਂ ਨੂੰ ਦੇਵੇ ਰੱਬ, ਤੇ ਬੜੇ ਸਿਆਣੇ ਜਵਾਕ ਆ ਇਹ। ਤੇ ਇਹ ਹੁਣ ਤੁਹਾਨੂੰ ਵੀਡੀਓ ਅਸੀਂ ਬੱਲੂਆਣੇ ਪੜ੍ਹ, ਬੱਲੂਆਣੇ ਵਾਲਿਆਂ ਨੇ ਤਾਂ ਮੈਨੂੰ ਇੰਨਾ ਪ੍ਰੇਮ ਦਿੱਤਾ ਇੱਥੇ। ਬਾਈ ਦੇਖੋ, ਇੱਕ ਜਿਹੜੀ ਮੈਂ ਸੇਵਾ ਕੀਤੀ ਹੈ ਪੱਤਰਕਾਰੀ ਦੀ, ਉਹ ਬੱਲੂਆਣੇ 'ਚ ਹੀ ਕੀਤੀ ਹੈ ਰਹਿ ਕੇ, ਤੇ ਬੱਲੂਆਣਾ ਪਿੰਡ ਮੈਂ ਅੱਗੇ ਰੱਖਿਆ ਅੱਜ ਤੱਕ ਫੋਟੋਗ੍ਰਾਫੀ ਦੇ ਭਾਵੇਂ ਇਹ। ਤੇ ਇਹਨਾਂ ਨੇ ਉਹ ਸੇਵਾ ਦਾ ਫਲ ਮਾਲਕ ਨੇ ਇਹ ਦਿੱਤਾ ਵੀ ਇਹ ਮੈਂ ਜਦੋਂ ਇੱਥੇ ਆ ਗਿਆ ਤੇ ਮੈਨੂੰ ਸਨਪ੍ਰੀਤ ਹਣੀਆਂ ਦਾ ਫੇਸਬੁੱਕ ਤੇ ਮੈਂ ਲਾਈਵ ਸੀ, ਤੇ ਉਹ ਆਂਹਦਾ ਜੀ ਮੇਰੇ ਕੋਲੇ ਆ ਜਾਓ ਜਦੋਂ ਤੁਸੀਂ ਸਰੀ ਆਉਣਾ ਹੋਇਆ। ਤੇ ਫਿਰ ਮੈਂ 3 ਦਿਨ ਉਹ, ਤੇ ਹੁਣ 19 ਤਰੀਕ ਦਾ ਵੇਖ ਲਓ, ਹੁਣ ਸੰਗਾਂ ਹੀ ਲਾਹਤੀਆਂ, ਮੈਂ ਇੱਥੇ ਜਾਂਦਾ ਹੀ ਨਹੀਂ ਹੁਣ ਇੱਥੋਂ। ਮੈਂ ਯਾਰ ਕੋਈ ਗੱਲ ਨਹੀਂ, ਬੈਠ, ਤੈਨੂੰ ਇੱਕ ਕਮਰਾ ਦਿੱਤਾ ਮੈਨੂੰ ਵਧੀਆ, ਤੇ ਰੋਟੀ ਪਾਣੀ ਬੰਨਿਓ ਜੋ ਵੀ ਮੈਂ ਮੰਨ ਲਓ ਪਰਿਵਾਰ 'ਚ ਬਣਦਾ, ਤੇ ਯਾਰ ਮੈਂ ਨਾ ਵੀ ਕੀ ਕਹਿਣੇ ਆ ਇਹ ਜੇ ਦੇਸ਼ 'ਚ ਜਿੱਥੇ ਅਗਲਾ ਕਹਿੰਦਾ ਤੇ ਇਹਨਾਂ ਕੋਲ ਟਾਈਮ ਨਹੀਂ ਬਈ, ਘੰਟਾ ਨਹੀਂ ਕਿਸੇ ਲਈ ਕੋਈ ਕੱਢਦਾ। ਤੇ ਆਹ ਦੇਖੋ ਫੇਰ ਵੀ ਟਾਈਮ ਚੋਂ ਟਾਈਮ ਕੱਢ ਕੇ ਅੱਜ ਹੁਣ ਆਪਣਾ ਦਿਲਪ੍ਰੀਤ ਸਾਡਾ ਜਾਜੀ ਆ, ਹੁਣ ਵੇਖੋ ਸਾਨੂੰ ਵੈਨਕੂਵਰ ਲੈ ਕੇ ਜਾ ਰਿਹਾ। ਤੇ ਅੱਜ ਦਾ ਨਜ਼ਾਰਾ ਅਸੀਂ ਤੁਹਾਨੂੰ ਫਿਰ ਉੱਥੇ ਵੈਨਕੂਵਰ ਦਾ ਦਿਖਾਵਾਂਗੇ ਤੇ ਉੱਥੇ ਤੁਹਾਨੂੰ ਸਮੁੰਦਰ ਸਮੰਦਰ ਦਿਖਾਵਾਂਗੇ ਤੇ ਉੱਥੇ ਬੰਦਰਗਾਹ ਤੇ ਜਿਹੜੇ ਜਹਾਜ਼ ਉੱਡਦੇ ਆ, ਉੱਡਣੇ ਜਹਾਜ਼, ਉੱਡਣੇ ਸੱਪ ਤਾਂ ਵੇਖੇ ਸੀ, ਹੁਣ ਉੱਡਣੇ ਜਹਾਜ਼ ਪਾਣੀ ਵਾਲੇ, ਪਾਣੀ ਦੇ ਉਤਰਦੇ ਆ ਤੇ ਪਾਣੀ ਚੋਂ ਫਿਰ ਵਿੱਚ ਦੀ ਪਾਣੀ ਦੇ ਵਿੱਚ ਵਿੱਚ ਜਾ ਕੇ ਤੇ ਫਿਰ ਤਾਂਹ ਚੜ੍ਹਦੇ ਆ।
ਪਾਣੀ ਚ ਉਤਰਦੇ ਆ।
ਤੇ ਉਹ ਕੋਈ ਵਿਕਟੋਰੀਆ ਨੂੰ ਜਾ ਵੜਦਾ, ਕੋਈ ਅੱਡ ਅੱਡ ਇੱਥੇ ਨੇੜੇ ਨੇੜੇ ਜਾਂਦੇ ਆ। ਇਹ ਕਿੰਨੇ ਕੁ ਉਹਦੇ ਚ ਬਹਿ ਜਾਂਦੇ ਆ, ਉਹ ਪਤਾ ਲਵਾਂਗੇ ਅੱਜ ਅਸੀਂ।
7, 8, 10, 10, 10, 10 12 ਪੈ ਜਾਂਦੇ ਆ।
7 8, ਅੱਛਾ 10 12 ਬਹਿ ਜਾਂਦੇ ਆ ਹਨਾ। ਹਾਂ ਅੱਛਾ ਗਿਆ, ਚਲੋ ਉਹ ਅਸੀਂ ਉਹਦੇ 'ਚ ਬੈਠਿਆ ਤਾਂ ਨਹੀਂ ਸਾਥੋਂ ਜਾਣਾ, ਤੇ ਚਲੋ ਆਏ ਆ ਕੋਈ ਨਹੀਂ, ਅਸੀਂ ਦੇਖ ਹੀ ਲਈਏ, ਇੰਨੇ ਬਹੁਤ ਆ ਤੇ ਸੋਨੂੰ ਵੀ ਦਿਖਾ ਦਈਏ।
ਮੈਂ ਗਿਣੇ ਆ।
ਪਹਿਲਾਂ ਦੋ ਵਾਰੀ ਮੈਂ ਦਿਖਾਇਆ ਤਾਂ ਇੱਕ ਵਾਰ, ਪਰ ਉਹ ਨਾ ਕਾਹਲ ਬਾਹਲੀ ਹੁੰਦੀ ਸੀ। ਅੱਜ ਰੀਝਾਂ ਲਾਹ ਕੇ ਆਵਾਂਗੇ, ਕਿਉਂਕਿ ਜਦੋਂ ਸਾਥੀ ਉਹ ਜਾਵੇ ਨਾ ਜਿਹੜਾ ਕਿ ਚਲੋ ਚਲੋ ਯਾਰ ਹਨਾ। ਪਹਿਲਾਂ ਸਨਪ੍ਰੀਤ ਹਣੀ ਲੈ ਕੇ ਗਿਆ ਸੀ, ਉਹਨੇ ਵੀ ਬਹੁਤ ਵਿਚਾਰੇ ਨੇ ਉਹ ਕਰਿਆ ਬਾਈ ਨੇ ਉਸਨੇ, ਤੇ ਨਾਲ ਸਾਡੇ ਜਸਵਿੰਦਰ ਸੀ। ਉਦੋਂ ਬਰਫ਼ ਪੈਂਦੀ ਸੀ ਫਰਵਰੀ 'ਚ, ਉਦੋਂ ਫਿਰ ਠੰਡ ਬਾਹਲੀ ਸੀ ਤੇ ਉੱਥੇ ਜਦੋਂ ਸਮੁੰਦਰ ਦੇ ਪੋਰਟ ਦੇ ਨੇੜੇ ਗਏ ਤੇ ਉੱਥੇ ਤਾਂ ਫਿਰ ਆਇਆ ਹਵਾ ਵਿੱਚ ਦੀ ਨਿਕਲੇ ਤੇ ਲੀੜਾ ਕੱਪੜਾ ਨਹੀਂ ਅਸੀਂ ਪੂਰਾ ਮਤਲਬ ਪਾ ਕੇ ਗਏ ਸੀ, ਉਵੇਂ ਜੇ ਜਾਵੜੇ ਚਲ ਕੋਈ ਨਹੀਂ ਇੰਨੀ ਕਿੰਨੀ ਕੁ ਹੋਊ, ਤੇ ਉਹਦੇ ਕਰਕੇ ਉਦੋਂ ਤਾਂ ਬਾਹਰ ਰਹਿ ਗਈ।
ਠੰਡ ਵਾਲੀ ਸੀ, ਬਾਹਲੀ ਪਈ, ਬਾਹਲੀ ਠੰਡ ਸੀ।
ਤੇ ਹੁਣ ਅਸੀਂ ਫਿਰ ਉਹ ਅੱਜ ਨਜ਼ਾਰੇ ਲੈ ਕੇ ਆਵਾਂਗੇ ਤੇ ਉਹ ਫਿਰ ਨਜ਼ਾਰੇ ਜਿਹੜੇ ਆਉਣਗੇ ਤੇ ਨਜ਼ਾਰੇ ਜਾਣਗੇ ਤੇ ਤੁਹਾਨੂੰ ਵੀ ਉਹ ਦਿਖਾਵਾਂਗੇ ਨਜ਼ਾਰੇ ਜਿਹੜੇ ਅਸਲ ਨਜ਼ਾਰੇ ਆ ਜ਼ਿੰਦਗੀ ਦੇ।
ਬਿਲਡਿੰਗਾਂ ਦੇਖੋ, ਬਿਲਡਿੰਗਾਂ ਦੇਖੋ,
ਤੇ ਆਹ ਹੁਣ ਤੁਹਾਨੂੰ ਅੱਗੇ ਵਾਲਾ ਸੀਨ ਫੇਰ ਦਿਖਾਉਣੇ ਆ, ਫੇਰ ਵੱਡੀਆਂ ਵੱਡੀਆਂ ਹੈ।
ਬਿਲਡਿੰਗਾਂ ਦੇਖੋ ਕਿੱਡੀ ਕਿੱਡੀ ਉੱਚੀਆਂ
ਆ ਬਿਲਡਿੰਗ ਤੇ ਲਾ ਦੇ।
ਕੋਈ ਨਹੀਂ, ਬਿਲਡਿੰਗਾਂ ਇੱਥੇ ਬਥੇਰੀਆਂ ਹੋਣੀਆਂ, ਮੈਂ ਤੁਹਾਨੂੰ ਡਾਊਨਟਾਊਨ ਦਿਖਾਊਂਗਾ ਵੈਨਕੂਵਰ ਦਾ। ਵੈਨਕੂਵਰ ਵੇਖੋ ਤੁਸੀਂ, ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ ਯਾਰ ਡਿੱਗ ਪੈਂਦੀਆਂ ਤੇ ਹਨਾ। ਤੇ ਉਹ ਆਂਹਦੇ ਹੁੰਦੇ ਆ ਜਿਹਦੇ ਘਰ ਸੀਸੇ ਦੇ ਬਣੇ ਹੋਏ ਤੇ ਉਹ ਦੂਸਰੇ ਘਰੋਂ ਵੀ ਪੱਥਰ ਨਹੀਂ ਮਾਰਤੇ। ਤੇ ਤੁਸੀਂ ਦੇਖਿਓ ਹੁਣ ਫਿਰ ਪੱਥਰ ਕਿਵੇਂ ਵੱਜਣਗੇ ਤੇ ਐਡੀ ਐਡੀ ਉੱਚੀਆਂ ਧੌਣ ਹੀ ਟੁੱਟਣ ਵਾਲੀ ਹੋ ਜਾਂਦੀ ਹੈ, ਐਡੀ ਐਡੀ ਉੱਚੀਆਂ ਇਮਾਰਤਾਂ। ਤੇ ਹੁਣ ਥੋੜ੍ਹੀ ਜਿਹੀ ਝਲਕ ਤਾਂ ਤੁਹਾਨੂੰ ਦਿਖਾਉਣੀ ਸੀ, ਪਰ ਆ ਲੰਘ ਘਰ ਅੱਜ ਉੱਥੋਂ ਵਾਲਾ ਹੀ ਦਿਖਾਵਾਂਗੇ। ਇਹ ਸੀਨ ਤਾਂ ਮੇਰੇ ਕੋਲੇ ਪਹਿਲਾਂ ਹੀ ਹੈਗੇ ਆ ਤੇ ਉਹ ਦਿਖਾਵਾਂਗੇ ਤੁਹਾਡੇ।
ਆ ਸਾਰਾ ਸ਼ੀਸ਼ੇ ਨਾਲ ਹੀ ਕਵਰ ਆ ਨਾ।
ਹੈਂ ਆਹ ਖਿਡੌਣੇ ਜੇ ਸਾਬਣਦਾਨੀਆਂ ਜਿਹੀਆਂ ਲੱਗਦੀਆਂ ਇੱਥੋਂ ਤਾਂ ਹਨਾ। ਕਿਆ ਬਾਤ ਹੈ, ਇੰਨੀ ਟ੍ਰੈਫਿਕ ਆ ਬਾਈ ਇੱਥੇ। ਬਰਨਬੇ
ਬਰਨ ਵੀ, ਬਰਨ ਵੀ ਆ।
ਬਰਨਬੀ ਬਰਨਬੀ ਆ ਗਈ ਜੀ ਇਹ, ਤੇ
ਇੱਧਰ ਨੂੰ ਟ੍ਰੈਫਿਕ ਵਿਖਾਈ, ਆਹ ਬੜੀ ਵਿਖਾਈ ਕਰਾ।
ਇਹੀ ਦਿਖਾਈ ਜਾਂਦਾ। ਆਹ ਦੇਖ, ਆਹ ਲਓ ਨਜ਼ਾਰੇ ਜੀ ਇੱਧਰਲੇ ਪਾਸੇ ਤਾਂ ਫਿਰ ਇੱਧਰ
ਤਾਂ ਕਰੋੜਾਂ ਗੱਡੀ ਲੰਘੀ ਜਾਂਦੇ ਆ ਨਾ, ਬੰਦੇ ਦਾ ਦਿਮਾਗ ਭਾਵੇਂ ਜਦੋਂ ਬੈਟਰ ਕਰ ਦਿੰਦੇ ਆ, ਇੰਨੀ ਟ੍ਰੈਫਿਕ ਆ।
ਆਹ ਦੇਖੋ ਜੀ। ਹੈਂ
ਜੇ ਤੇ ਨਾ ਕੋਈ ਸੈੱਟ ਹੋਵੇ ਨਾ, ਜਦੋਂ ਨਹੀਂ ਟ੍ਰੈਫਿਕ ਨਾ।
ਇਹ ਤਾਂ ਯਾਰ ਸਿਰਾ ਹੀ ਆ, ਕਮਾਲ ਹੀ ਆ।
ਪਹਿਲਾਂ ਸੁਣਦੇ ਸੀ ਇੰਨੀਆਂ ਇੰਨੀਆਂ ਉੱਚੀਆਂ ਜੋ ਰੱਖਦੇ ਸੀ ਵੇਖਦੇ ਆ, ਇੰਨੀਆਂ ਉੱਚੀਆਂ ਕਿੱਥੋਂ ਹੋਣਗੀਆਂ ਨਾ।
ਲੈ ਆਪਾਂ ਇੱਧਰਲੀ ਸਾਈਡ ਹੋ ਜਾਂਦੇ ਆ।
ਆਹ ਨਰਸਰੀ ਏਰੀਆ ਨਾ,
ਹਾਂ ਚੱਕ।
ਆ ਗਿਆ ਸਮੁੰਦਰ ਜਿਹਾ ਫੇਰ ਇੱਧਰ।
ਇਹ ਕਿਹੜਾ ਪੋਰਟ ਆ? ਸਮੁੰਦਰੀ ਜਹਾਜ਼ ਖੜੇ ਉਹਦੇ ਚ। ਉਹ ਜਹਾਨਾਂ, ਐਡੇ ਐਡੇ ਸਮੁੰਦਰੀ ਜਹਾਜ਼, ਪਿੰਡ ਜਿੱਡੇ ਜਿੱਡੇ ਆਪਣੇ।
ਆਹ ਰੇਲ ਗੱਡੀ ਦੀ ਵੀ ਆ ਗਈ ਨੇੜੇ, ਬਸ ਨਾਲ ਨਾਲ ਆ ਰਹੀ ਉਹਦੇ ਚੱਲ।
ਵਿੱਚੇ ਚੱਲੀ ਉਹਦੇ। ਇੱਥੋਂ ਦੀ ਨਿਕਲਦਾ ਹੁੰਦਾ।
ਅੱਛਾ।
ਅੱਛਾ।
ਉਹ ਜਾਂਦੇ ਆ, ਉਹ ਉੱਥੋਂ ਲਿਜਾਨਾ ਮੈਂ ਚੱਕ ਕੇ ਕੰਟੇਨਰ।
ਅੱਛਾ।
ਹਾਂ, ਰਾਤ ਨੂੰ।
ਅੱਛਾ, ਅੱਛਾ।
ਉਹ ਉੱਥੇ ਜਿਵੇਂ ਬਹੁਤ ਵੱਡਾ ਉਹ ਹੈ।
ਹਾਂ, ਬਹੁਤ ਵੱਡਾ
ਪੋਰਟ ਹੈ। ਉਹ ਜੇ ਕਹਾ ਜਾਂਦਾ ਆ, ਸਾਡੀ ਕੰਪਨੀ ਦੇ ਜਾਂਦੇ ਹੋਣਗੇ ਇੱਕ ਦੋ ਕੰਟੇਨਰ, ਆ ਜਾਈ ਜਾਂਦੇ ਆ ਸਾਰੇ।
ਤੇ ਬਈ ਕਹਿੰਦੇ ਜੇ ਕੁਦਰਤੀ ਜਿਹੜਾ ਚਿੰਦੇ ਜੇ ਵਿੱਚ ਸਮੁੰਦਰ ਦੇ ਡਿੱਗ ਪਏ, ਜਿਹੜਾ ਕੋਈ ਚੱਕ ਲੈ, ਚੱਕ ਲੈ, ਐਂ ਵੀ ਚੱਕ ਲੈ ਜਾਂਦੇ ਕਿ ਨਹੀਂ?
ਐ ਥੋੜਾ ਹੁੰਦਾ।
ਚਿੰਦਿਆਂ ਦਾ ਉੱਥੇ ਕਹਿੰਦੇ ਉਹ ਡਿੱਗ ਪੈਂਦਾ ਕਹਿੰਦੇ ਕਈ ਵਾਰੀ।
ਨਹੀਂ, ਨਹੀਂ।
ਉਹ ਸਮੁੰਦਰੀ ਜਹਾਜ਼ ਆ ਉਹ ਖੜਾ ਜਿਹੜਾ ਇੱਥੋਂ ਆ ਕੇ ਜਿਹੜਾ ਬਾਹਰ ਆਪਣੇ ਜਾਂਦਾ ਉਧਰ ਮੁਲਕ ਨੂੰ।
ਛੇਤੀ ਕਿਤੇ ਤਾਂ ਹੁੰਦਾ ਨਹੀਂ ਕੁਛ।
ਇਹ ਤਾਂ ਇੱਥੇ ਇੱਥੇ ਚੱਲਦਾ।
ਵੱਡੇ ਜਹਾਜ਼ ਵੀ ਆਉਂਦੇ?
ਵੱਡੇ ਵੀ ਇੱਥੇ, ਵੱਡੇ ਜਹਾਜ਼ ਦੂਜੇ। ਕਿਹੜੀ ਹੈ ਮਰਸੀਡੀਜ਼ ਜੇ?
ਜ਼ੂਮ ਕਰਕੇ ਦਿਖਾ।
ਕੁੜੀ ਹੈ ਵੀ ਉੱਡ ਕਿਹੜਾ ਨਾ।
ਹਾਂ, ਠੀਕ ਹੈ ਤਾਂ।
ਤਕੜੀ।
ਇੰਜਨ ਹੀ ਬੜਾ ਤਕੜਾ ਹੁੰਦਾ। ਪਾਵਰ ਵਧਾ ਦਿੰਦੇ ਆ ਬਹੁਤ ਜ਼ਿਆਦਾ।
ਹਾਂ। ਇੱਥੇ ਨਹੀਂ ਬਾਈ।
ਠੀਕ, ਠੀਕ, ਠੀਕ। ਕਿੱਧਰ ਨੂੰ ਆਂਦੀ? ਇੱਧਰ ਨੂੰ। ਆਸ ਤਾਂ ਨਹੀਂ, ਇੱਥੇ ਜੇ ਹੈ।
ਇੱਥੇ ਤਾਂ ਬੜਾ ਵੱਡਾ ਜੁਗਾੜ ਆ ਬਈ।
In 400 meters, your destination will be on the right.
ਇਹਦਾ ਸਰੀ ਦਾ ਨਾ ਦਿਲ। ਜਿਵੇਂ ਆਪਾਂ ਬਠਿੰਡੇ ਮਾਡਲ ਟਾਊਨ ਕਹਿ ਲਗੇ ਆ ਨਾ, ਜਾਂ ਧੋਬੀ ਬਾਜ਼ਾਰ। ਬਾਜ਼ਾਰ ਵੀ ਆਏ ਆ ਸਾਰਾ ਇਹ। ਸ਼ਾਮੀ ਸ਼ਾਮੀ।
ਉਹ ਇੱਥੇ ਗੱਡੀ ਲਾ ਦੀ ਕਿਤੇ ਆਪਾਂ। ਮੈਂ ਤਾਂ ਆਪ ਨਹੀਂ ਦੇਖੀ, ਇੱਥੇ ਸਾਰਾ ਦਿਨ ਤੁਰਿਆ ਫਿਰਦਾ ਮੈਂ।
ਅੱਛਾ, ਇਹ ਤਾਂ ਦਿਖਾਉਣੇ ਆ ਤੈਨੂੰ।
ਮੈਂ ਤਾਂ ਬਹੁਤ ਗੇੜੇ ਮਾਰੇ ਅੰਦਰ ਤਾਂ ਉੱਭਰ ਤੇ, ਪਰ ਮੇਰੇ ਕੋਲ ਟਾਈਮ ਨਹੀਂ ਹੁੰਦਾ ਘੁੰਮਣ ਦਾ।
ਉਦੋਂ ਫਿਰ ਉਧਰ ਨਿਗਾਹ ਹੁੰਦੀ ਭਾਈ, ਸਵਾਰੀ ਨਹੀਂ ਹੈ ਨਾ।
ਸਵਾਰੀ ਨਿਗਾਹ ਨਹੀਂ ਹੁੰਦੀ, ਵਿਹਲੇ ਨਹੀਂ ਹੁੰਦਾ ਮੈਂ।
ਅੱਛਾ।
ਬਸ ਇੱਕ ਉਤਰ ਗਈ, ਨਾਲ ਦੀ ਨਾਲ ਚੜ੍ਹ ਗਈ, ਇੱਕ ਉਤਰ ਗਈ, ਨਾਲ ਦੀ ਨਾਲ ਚੜ੍ਹ ਗਈ।
ਕੀ ਫਿਰਦਾ ਬਣਿਆ।
ਵੀਡੀਓ ਬਣਾਈ ਜਾਂਦਾ। ਇੱਥੇ ਲੱਗ ਇੱਥੇ।
ਫਿਰ ਹੁਣ ਆਪਾਂ ਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਕੋਈ ਕਿ ਨਹੀਂ। ਸਾਨੂੰ ਤਾਂ ਸਾਰਾ ਥਾਂ ਵਿਹਲਾ ਹੀ ਲੱਗੀ ਜਾਂਦਾ।
ਐਂ ਲਾ ਸਕਦੇ ਜਾਂਦੇ ਕਿਤੇ ਆਪਾਂ।
ਆਹ ਸਾਰੇ ਉੱਪਰ ਹੀ ਹੈ ਨਾ ਬਾਈ, ਆਹ ਗੱਡੀਆਂ ਜਿਹੜੀਆਂ ਖੜੀਆਂ।
ਟੈਕਸੀਆਂ।
ਹਾਂ।
ਇਹਨੇ ਕਿਹਾ ਰੱਖਿਓ, ਕਿੱਧਰੋਂ ਆਏ ਆਪਾਂ ਸੀਮਾ?
ਬਸ ਬੈਕ ਹੀ ਜਾਣਾ ਆਪਾਂ।
ਸ਼ੀਸ਼ੇ ਦੇ ਮਹਿਲ ਆ
ਪਾਰਕਿੰਗ ਦੀ ਨਿਗਾਹ ਰੱਖੀ ਤਰਨਵੀਰ ਓਏ, ਇੱਥੇ ਪਾਰਕਿੰਗ ਆਊਗੀ ਅੰਦਰਲੀ, ਅੰਡਰਗਰਾਉਂਡ। ਇਹ ਤਾਂ ਜਿੰਨਾ ਲਾਊਡ ਆ ਉਹਦੇ ਵਿੱਚ ਦੀ ਰਸਤਾ ਹੈ। ਇੱਥੇ ਸਾਈਡ ਤੇ ਦੇਖੀ ਜਗ੍ਹਾ ਕਿਤੇ ਪਾਰਕਿੰਗ ਆਈ ਤਾਂ।
ਆ ਵੀ ਪਾਰਕਿੰਗ ਸੀਗੀ, ਆ ਸੀਗੀ, ਹਾਂ।
ਪਤਾ ਨਹੀਂ ਲੱਗਿਆ।
ਹੁਣ ਮੁੜਦੀ ਨਹੀਂ ਉੱਧਰ? ਮੁੜ ਸਕਦੀ ਹੈ। ਇੱਥੋਂ ਵੇਖੋ ਮੁੜੋ।
ਉਹ ਸੀ, ਉਹ ਸੀ, ਉਹ ਸੀ ਪਾਰਕ।
ਉਹ ਲਿਖਿਆ ਪਾਰਕ, ਹਾਂ।
ਪਾਰਕਿੰਗ ਉਧਰਲੀ ਦੂਜੀ ਸਾਈਡ ਆ ਗਈ।
ਲਾ ਵੀਰਾ ਲੱਗਿਆ ਪਿਆ।
ਬੁੜਾ ਜਿਹਾ ਲੱਗਿਆ।
ਲਾ ਵੀ। ਆ ਵੀ ਪਾਰਕਿੰਗ ਹੈ ਕਿ ਨਹੀਂ?
ਉਹ ਪਾਰਕਿੰਗ ਲਿਖਿਆ।
ਹਾਂ।
ਵੇਖ ਨਾ।
ਉਹ ਸੀ ਪਾਰਕਿੰਗ, ਉਹ ਸੀ।
ਕਿੱਥੇ ਆ?
ਬਸ। Public park.
Public parking ਇੱਧਰ ਜਾਈਏ, ਹੈ ਨਾ? ਇੱਧਰ ਚੱਲੀਏ ਫਿਰ।
ਮਗਰ ਦੇਖਿਆ ਉਹਦਾ ਹਿਸਾਬ ਕਿਤਾਬ। ਹਾਂ, ਕੈਨੇਡਾ ਦਾ ਵੈਨਕੂਵਰ ਬੜਾ ਖੂਬਸੂਰਤ ਸ਼ਹਿਰ ਆ। ਤੇ ਆਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਇਹ ਪੈਟਰੋਲ ਪੰਪ ਆ ਉੱਥੇ ਵਿਚਾਲੇ। ਇੱਥੇ ਜਿਹੜੇ ਜਹਾਜ਼ ਉੱਡਦੇ ਆ, ਇੱਥੋਂ ਤੇਲ ਭਰਾਉਂਦੇ ਆ, ਇਹ ਗੈਸ ਸੀਣ ਕਹਿੰਦੇ ਜਿਹਨੂੰ। ਤੇ ਆਹ ਦੇਖੋ ਇੱਧਰ ਪਹਾੜ ਤੇ ਇੱਧਰਲੇ ਪਾਸੇ ਇਹ ਸਾਰੇ ਉਹ ਜਿਹੜੇ ਸਮੁੰਦਰੀ ਜਹਾਜ਼ ਖੜ੍ਹੇ ਆ ਵੱਡੇ ਵੱਡੇ, ਜਿਹੜੇ ਬੰਦਰਗਾਹ ਤੇ ਜਿਹੜੇ ਸਮਾਨ ਸਮੂਨ ਇੱਕ ਦੇਸ਼ ਤੋਂ ਦੂਜੇ ਦੇਸ਼ ਲੈ ਕੇ ਜਾਂਦੇ ਆ। ਤੇ ਇਹ ਦੇਖੋ ਉੱਧਰਲੇ ਪਾਸੇ ਸ਼ਹਿਰ ਦੀਂਹਦਾ ਕਿੱਡਾ ਖੂਬਸੂਰਤ। ਤੇ ਇੱਧਰ ਲੋਕ ਘੁੰਮਣ ਫਿਰਨ ਵਾਲੇ ਆ। ਉਹ ਸਾਹਮਣੇ ਜਿਹੜਾ ਪਹਾੜ ਆ, ਉੱਤੇ ਬਰਫ਼ ਪਈ ਜਾਂਦੀ ਹੈ। ਇੰਗਲਿਸ਼।
ਕਿਵੇਂ ਚੈਨ ਕੁੱਤੀ ਸਿਸਟਮ ਲੱਗੇ ਆ ਨਾ, ਕਿੰਨੇ ਕਿੰਨੇ ਨੇ।
ਅੱਛਾ, ਇੱਥੇ ਲੱਗਦੇ ਆ ਇਹ ਫਿਰ ਆਸੇ ਹਨਾ, ਇਹ ਇੱਥੇ ਲੱਗਦੇ ਇਹ ਬੰਦਰਗਾਹ ਦੀ।
ਬਹੁਤ ਤਕੜਾ ਸੈੱਟ ਬਣਿਆ ਨਾ। ਇਹ ਬਾਹਰ ਆ ਲੋਕਾਂ ਦੇ ਬਈ।
ਦੁਬਈ ਦੇ ਆ ਸ਼ੇਖਾਂ ਦੇ।
ਸੇਖਾਂ ਦੇ ਆ, ਦੁਬਈ ਦੇ ਸੇਖਾਂ ਦੇ। ਹਾਂ।
ਉਹ ਚੱਕ ਲਿਆ ਉਹ।
ਹਾਂ, ਉਹ ਚੱਕ ਲਿਆ।
ਕਿਹੜਾ? ਹਾਂ, ਉਹ ਚੱਕ ਲੈਣ।
ਹਾਂ, ਅਸੀਂ ਕੰਟੇਨਰ ਲਾ ਕੇ ਲਾ ਲੈਂਦੇ ਥੱਲੇ, ਸਾਡੇ ਉੱਤੇ ਧਰਨੇ ਤੇ ਲੈ ਜਾਂਦੇ।
ਤੇ ਖਾਲੀ ਉਹਦੇ ਤੋਂ ਮੁੜ ਕੇ ਫੇਰ ਉਹ ਕਰਦੇ ਹੋਣੇ ਜਿਹੜੇ ਇੱਧਰ ਪਏ ਹੋਣੇ।
ਅਸੀਂ ਖਾਲੀ ਵੀ ਲਿਆ ਲਿਆ ਇੱਥੇ ਰੱਖਦੇ ਆ ਇਹਦੇ ਤੇ। ਇੱਧਰੋਂ ਵੀ ਜਾਂਦਾ ਮਾਲ ਕੈਨੇਡਾ ਚ
ਹਾਂ, ਇੱਧਰੋਂ ਵੀ ਜਾਊਗਾ, ਖਾਲੀ ਥੋੜਾ ਜਾਊਗਾ।
ਭਰ ਭਰ ਕੇ ਉੱਧਰ ਲਿਆ ਲੈ ਕੇ ਵੀ ਆਉਂਦੇ ਅਸੀਂ, ਲੈ ਕੇ ਵੀ ਜਾਂਦੇ ਅਸੀਂ ਦੋਨੇ।
ਠੀਕ ਹੈ, ਹਾਂ ਠੀਕ ਹੈ। ਆ ਉਧਰੋਂ ਇੱਕ ਖਾਲੀ ਲਈ ਜਾਂਦੇ, ਭਰਿਆ ਲਈ ਜਾਂਦੇ। ਉੱਥੇ ਵੀ ਅਸੀਂ ਚੈਨ ਕੁੱਪੀਆਂ ਲੱਗੀਆਂ ਤੇ ਲਾਈ ਜਾਂਦੇ। ਇਹਦੇ ਵਿੱਚ ਆਮ ਲੋਕ ਵੀ ਹੋਣਗੇ ਥੱਲੇ ਬਈ, ਹਨਾ ਕਿ ਨਹੀਂ ਹੁੰਦੇ?
ਆਪਣੇ ਪੰਜਾਬੀ ਬਹੁਤ ਹੈ, ਕੁੜੀਆਂ ਬਹੁਤ ਡਰਾਈਵਿੰਗ ਕਰਦੀਆਂ ਉੱਜ ਕੇ ਪੰਜਾਬਣਾਂ।
ਕੰਮ ਕਰਦੇ ਆ ਪੰਜਾਬੀ।
ਜਹਾਜ਼ ਦੇ ਵਿੱਚ।
ਪੰਜਾਬ ਇਹਦੇ ਵਿੱਚ ਇੱਥੇ।
ਅੱਛਾ, ਉਹ ਵਿੱਚ ਆ ਘੋੜੇ ਘਾੜੇ ਵੀ ਚਲਾਉਂਦੇ।
ਹਾਂ, ਟਰੱਕ ਚਲਾਉਂਦੀਆਂ ਬਹੁਤ ਕੁੜੀਆਂ, ਉਹ ਜਿਵੇਂ ਉਹ ਹੋਈ ਜਾਂਦਾ ਟਰੱਕ, ਉਹ ਦੋਨੇ ਆਈ ਜਾਂਦੇ,
ਅੱਛਾ, ਹਾਂ ਹਾਂ, ਉਹ ਆ ਗਏ। ਹਾਂ, ਉਹ ਆ ਗਏ ਥੱਲੇ।
ਕਿਹੜਾ?
ਉਹ ਦੋ ਆਈ ਜਾਂਦੇ,
ਇਹ ਜਹਾਜ਼ 'ਚ ਵੀ ਬੰਦੇ ਤਾਂ ਬਹੁਤ ਹੁੰਦੇ ਹੋਣਗੇ ਬਾਈ, ਹਨਾ?
ਹੁੰਦੇ ਹੋਣਗੇ। ਆ ਥੱਲੇ ਉਹਦੇ ਰਿਹਾਇਸ਼ ਨੂੰ ਸਾਰਾ ਕੁਝ ਖਾਣ ਪੀਣ।
ਹਾਂ, ਥੱਲੇ ਆ ਰਹੇ ਹੀ ਹੈ ਨਾ।
ਉਹ ਇੰਜਨ ਕਿੱਡਾ ਕਿੱਡੇ ਕਿੱਡੇ ਸਲੈਂਸਰ ਦੀ ਤੇ
ਹਾਂ, ਥੱਲੇ ਭੈਣ ਦਾ ਫੇਰ ਹੀ ਖੇਡਦਾ ਬਾਈ ਇੰਨੇ ਮਾਲ ਨਾਲ।
ਉਹ ਕਿੱਡੇ ਕਿੱਡੇ ਧੂੰਆਂ। ਬਸ ਉਧਰ ਲੈ ਜਾਣੀ ਆ, ਉਧਰੋਂ ਇੱਧਰ ਆ ਜਾਣੀ ਆ।
ਨਹੀਂ, ਇਹ ਕੀ ਆਪਣੇ ਇਹਦੇ ਚ ਹੈ?
ਬੰਦੇ ਆ, ਬੰਦੇ ਆ,
ਅੱਛਾ, ਇਹ ਵੀ ਜਾਂਦੇ ਆ ਕਿੱਥੋਂ? ਇਕੱਲੇ ਇਹਦੇ 'ਚ ਹੀ ਜਾਂਦੇ ਆ ਕਿ
ਉੱਥੋਂ ਜਾਂਦੀ ਆ, ਉੱਥੋਂ ਚੱਲੀ
ਇੱਥੋਂ ਚੱਲੀਏ ਬਸ।
ਆ ਚੱਲੇ ਤਾਂ ਉੱਥੋਂ, ਇੱਥੋਂ ਚੱਲੇ ਆ ਹਨਾ।
ਪਾਣੀ ਵਾਲੀ ਬੱਸ ਆਉਂਦੀ
ਅੱਛਾ, ਪਾਣੀ ਵਾਲੀ ਬੱਸ ਜਿਹੜੀ ਸੁਖਬੀਰ ਬਾਦਲ ਬਣਾਉਂਦਾ ਫਿਰਦਾ ਸੀਗਾ। ਹਾਂ ਲੈ ਵੀ ਸੁਖਬੀਰ ਬਾਦਲ ਜਿਹੜਾ ਪਾਣੀ ਵਾਲੀ ਬੱਸ ਉਹ ਹਰੀਕੇ ਪੱਤਣ 'ਚ ਉੱਥੇ ਵਿੱਚ ਡੁੱਬ ਗਈ ਸੀ, ਤੇ ਇਹ ਨਹੀਂ ਡੁੱਬਦੀ, ਇਹ ਵੈਨਕੂਵਰ ਦੀ ਹੈ ਪਾਣੀ ਵਾਲੀ ਬੱਸ। ਆਹ ਸਾਹਮਣੇ ਪੋਰਟ ਆ ਜੀ, ਜਿਹਨੂੰ ਬੰਦਰਗਾਹ ਕਹਿੰਦੇ ਆ, ਵੀ ਜਿਹੜੇ
ਇਹਦਾ ਤਾਂ ਕਿਰਾਇਆ ਥੋੜਾ ਹੀ ਹੁੰਦਾ ਹੋਊਗਾ ਨਾ ਬਹੁਤ।
ਬਾਹਰੋਂ
ਜਹਾਜ਼ ਹੁੰਦੇ ਆ, ਜਿਹੜੇ ਸਮੁੰਦਰੀ ਜਹਾਜ਼, ਜਿਹੜਾ ਸਮਾਨ ਦੀ ਢੋਆ ਢੁਆਈ ਇੱਕ ਦੇਸ਼ ਤੋਂ ਦੂਜੇ ਦੇਸ਼। ਉਹ ਦੇਖੋ ਜਿਹੜੇ ਕੰਟੇਨਰ ਆ, ਟਰੱਕਾਂ ਰਾਹੀਂ, ਆਪਣੇ ਟਰਾਲਿਆਂ ਰਾਹੀਂ ਕੰਟੇਨਰ ਉਹ ਜਾਈ ਜਾਂਦੇ ਆ। ਤੇ
ਪਾਣੀ ਕਾਫੀ ਡੂੰਘਾ ਹੋਊਗਾ ਇੱਥੇ, ਸਾਰਾ ਥੋੜਾ ਹੀ ਹੋਊਗਾ।
ਬਹੁਤ। ਆ ਕਿੱਲੇ ਜੇ ਇੱਥੇ ਵੱਡੇ ਸਵਾਰੀਆਂ ਵਾਲੇ ਜਹਾਜ਼ ਹੁੰਦੇ, ਸ਼ਿਪ ਵੱਡੇ ਵੱਡੇ, ਇਹਦੇ ਨਾਲ ਬੰਨ੍ਹਦੇ ਆ।
ਆਹੋ, ਇਹਦੇ ਨਾਲ ਬੰਨ ਦੇਣਾ, ਸੰਗਲ ਹੋਊਗਾ ਨਾ।
ਉਹ ਦੇਖੋ, ਉਹ ਇੱਕ ਦੂਜੇ ਤੋਂ ਕੰਟੇਨਰ ਕਿਵੇਂ ਚੱਕ ਕੇ, ਉਹ ਦੇਖੋ ਉੱਧਰ, ਇਹ ਉਹਦੇ 'ਚ ਫਿੱਟ ਕਰਤਾ, ਉਹਦੇ ਥੱਲੇ ਆ ਗਿਆ ਤਾਂ ਤੋਂ।
ਉਹ ਰੇਲ ਗੱਡੀ ਦੀ ਲੀਹ ਵੇਖ ਲੈ ਨਾਲ ਦੀ ਕਿਵੇਂ ਕੱਢੀ ਇਹਨਾਂ ਨੇ, ਤਾਂ ਹੀ ਕੱਢੀ ਹੈ ਫਿਰ ਉਸ ਹਿਸਾਬ ਨਾਲ ਭਾਈ।
ਇਹਨਾਂ ਨੇ ਕੱਢੀਆਂ ਸਾਰੇ ਸਾਰੇ ਸ਼ਹਿਰਾਂ 'ਚ, ਸਾਰੇ ਸ਼ਹਿਰ 'ਚ
ਹਾਂ, ਨਿੱਕੇ ਆ ਗਏ ਆਪਣੇ ਜਹਾਜ਼ ਨਾ, ਹਵਾਈ ਜਹਾਜ਼।
ਇਹ
ਇਹ ਕੋਈ ਜਦੋਂ ਜਹਾਜ਼ ਵੱਡਾ ਬਣਦਾ।
ਨਹੀਂ ਨਹੀਂ, ਇਹਦੀ ਪਛਾਣ ਹੀ ਇਹਦੇ ਨਾਲ ਵੈਨਕੂਵਰ ਦੀ। ਇਹ ਟੋਰਾਂਟੋ 'ਚ ਵੀ ਆਹੀ ਦਿਖਾਇਆ ਹੁੰਦਾ ਜਿੱਥੇ ਜ਼ਿਆਦਾ ਦੇਖਦੇ ਆਂ। ਪੋਰਟ ਆਫ ਵੈਨਕੂਵਰ, ਇਹ ਪੋਰਟ ਆ ਜੀ, ਗੋਦੀ ਸਮੁੰਦਰੀ ਜਿਹੜਾ ਆਪਾਂ ਕੋਈ ਸਮਾਨ ਜਿਹੜਾ ਹੁੰਦਾ ਇੱਥੋਂ ਜਹਾਜ਼ਾਂ ਰਾਹੀਂ ਕਰਨਾ ਹੁੰਦਾ, ਇਹ ਉਹ ਸਮਾਨ ਆ, ਇਹ ਰਸਤਾ ਜੀ। ਤੇ ਆਹ ਤੁਹਾਨੂੰ ਦਿਖਾਇਆ ਸੀਗਾ ਵੀ ਹੌਲੀ ਹੌਲੀ ਆਹ ਜਿਹੜੀ ਬੰਦਰਗਾਹ ਤੇ ਇਹ ਜਿਹੜੇ ਜਨਤਾ ਇੱਥੋਂ ਦੇਖਣ ਆਏ ਆ, ਤੇ ਇਹ ਸਾਡੇ ਸਾਹਮਣੇ ਨਹੀਂ, ਇਹ ਜਿਹੜਾ ਹੈਲੀਕਾਪਟਰ ਹੈ ਨਾ ਤਾਂ ਇਹ ਉਹ ਤਾਂ ਨਹੀਂ ਜਿਹੜੇ ਉਹ ਦੂਜੇ ਹੁੰਦੇ ਜੇ ਪਾਣੀ ਵਾਲੇ?
ਹੂੰ, ਇਹ ਤਾਂ ਹੈਲੀਕਾਪਟਰ। ਉਹ ਤਾਂ ਉਧਰਲੇ ਪਾਸੇ ਦੇਖੇ ਨਹੀਂ ਤੁਸੀਂ?
ਆ ਉਧਰ ਖੜੇ ਆ, ਪਰ ਇਹ ਦੇਖੇ ਨਹੀਂ ਅੱਜ ਆਪਾਂ। ਚੱਲ ਕੋਈ ਨਹੀਂ।
ਇਹ ਹੈਲੀਕਾਪਟਰ ਇਹ ਵੀ ਉੱਡੇ ਦੇਣ ਵਾਲਾ ਹੀ ਹੈ।
ਤੇ ਹੋਰ
ਹਾਂ, ਨਹੀਂ ਹੂਟੇ ਦੇ ਨਾਲ ਨਹੀਂ ਇਹਦਾ।
ਹਾਂ।
ਉਧਰ ਇਧਰੋਂ ਚੱਕ ਕੇ ਸਵਾਰੀਆਂ ਉਧਰ ਲੈ ਜਾਂਦਾ।
ਅੱਛਾ, ਇੱਥੋਂ ਦੂਜੀ ਸਾਈਡ ਤੇ।
ਉਹ ਉੱਥੇ ਲੈ ਜਾਂਦਾ, ਉਹ ਉੱਪਰ।
ਅੱਛਾ ਅੱਛਾ।
ਉਹ ਪਾਣੀ ਇਹਦੇ ਉੱਡ ਖੜਦਾ ਪੈਂਦਾ।
ਉਹਦੇ ਆਪਾਂ ਤਰਨ ਗਏ ਤਾਂ ਸੀ, ਵੇਖਣੇ ਰਾਤ ਨੂੰ ਤੁਰੇ ਫਿਰੇ ਆਪਾਂ ਕਿੰਨਾ ਚਿਰ ਮਰਨ ਵੀ।
ਇਹਨੂੰ ਵੀ ਦਿਖਾ ਦਈਏ ਭਾਈ ਸਾਡੇ ਸੱਜਣ ਮਿੱਤਰਾਂ ਨੂੰ। ਇਹਨੂੰ ਦਵਾ ਦੇ ਕੰਮ ਕੋਈ।
ਪਾਣੀ ਕਿੰਨਾ ਬਾਈ ਹੱਡੀ ਜਾਂਦਾ ਵੇਖੀ।
ਉਹ ਨਾਂ ਨਹੀਂ ਸੇਵ ਕੀਤਾ ਕਰਨ ਇਹਦਾ ਨਾਂ।
ਪਾਣੀ ਵੇਖ ਹਲਦਾ। ਪਾਣੀ ਕਿੰਨਾ ਹਲਦਾ ਹਵਾ ਨਾਲ।
ਉੱਧਰ ਗਿਆ।